ਜਿਹੜੇ ਇਹਨਾਂ ਦੇ ਨੁਮਾਇੰਦੇ ਉੱਥੇ ਬੈਠੇ ਸੀ, ਉਹ ਸਾਡੇ ਗਲ ਪੈਣ ਨੂੰ ਆਏ ਨੇ। ਉਹ ਕਹਿੰਦੇ ਨੇ ਇਹ ਬੀਜੇਪੀ ਦੇ ਚਮਚੇ ਨੇ। ਉਹ ਯਾਰੋ, ਅਸੀਂ ਤਾਂ ਕਿਸਾਨ ਆ, ਬੀਜੇਪੀ ਦੇ ਚਮਚੇ ਕੇ ਗਲ ਪੈਣ ਨੂੰ ਆਏ ਨੇ, ਐਨੀ ਚੌਧਰ ਕਰ ਰਹੇ ਨੇ। ਇਹਨਾਂ ਨੇ punjab ਦੀ ਕਿਸਾਨੀ ਦਾ ਫਰਕ ਪਵਾਤਾ ਆਪਸ ਦੇ ਵਿੱਚ। ਹੁਣ ਤਾਂ ਸਿਆਸਤ ਬਣ ਗਈ ਹੈ ਸਾਡੇ ਕਿਸਾਨਾਂ ਦੇ ਵਿੱਚ ਵੀ। ਅਸੀਂ ਸੋਚ ਰਹੇ ਹਾਂ ਵੀ ਸਾਡੇ ਕਿਸਾਨਾਂ ਦਾ ਬਣੇਗਾ ਕੀ, ਵੀ ਸਾਡੇ ਇਲਾਕੇ ਦਾ ਕਹਿਣਾ ਤੁਸੀਂ ਮੰਨ ਲਓ, ਸਾਡੇ ਜਿਹੜੇ 20, 25, 30 ਪਿੰਡ ਨੇ ਇਹ ਇਕੱਠੇ ਹੋਣਗੇ। ਹੁਣ ਕੋਈ ਅਗਲਾ ਜਿਹੜਾ ਪ੍ਰੋਗਰਾਮ ਅਸੀਂ ਇਕੱਠੇ ਹੋ ਕੇ ਮਿਥਾਂਗੇ, ਪਰ ਇਹ ਉਦੋਂ ਅਸੀਂ ਚੱਕ ਦੇਣਾ। ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਿਓ, ਜਿੰਨੇ ਮਰਜ਼ੀ ਤੁਸੀਂ ਬੰਦੇ ਬੁਲਾ ਲਓ, ਅਸੀਂ ਵੀ ਕਿਸਾਨ ਆ।
ਸ਼ੰਭੂ border ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਲਗਾਏ ਗਏ ਧਰਨੇ ਦੇ ਵਿੱਚ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ, ਜਦੋਂ ਸ਼ੰਭੂ border ਦੇ ਨੇੜੇ ਲੱਗਦੇ ਪਿੰਡਾਂ ਦੇ ਲੋਕ ਅਤੇ ਵਪਾਰੀ ਇਕੱਠੇ ਹੋ ਕੇ ਇਸ ਜਗ੍ਹਾ ਤੇ ਪਹੁੰਚੇ ਅਤੇ ਸ਼ੰਭੂ border ਨੂੰ ਖੋਲ੍ਹਣ ਦੀ ਮੰਗ ਉਹਨਾਂ ਦੇ ਵੱਲੋਂ ਕੀਤੀ ਗਈ। ਇਸ ਮੌਕੇ ਤੇ ਧਰਨੇ ਦੇ ਵਿੱਚ ਸ਼ਾਮਿਲ ਕਿਸਾਨਾਂ ਦੇ ਵੱਲੋਂ ਇਹਨਾਂ ਲੋਕਾਂ ਤੇ ਵੱਡੇ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ ਕਿ ਜੋ ਲੋਕ ਇਕੱਠੇ ਹੋ ਕੇ ਕਿਸਾਨੀ ਧਰਨੇ ਨੂੰ ਖਰਾਬ ਕਰਨ ਦੇ ਲਈ ਪਹੁੰਚੇ ਨੇ, ਉਹ ਭਾਜਪਾ ਦੇ ਬੰਦੇ ਨੇ ਅਤੇ ਧਰਨੇ ਨੂੰ ਇਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਖਰਾਬ ਕੀਤਾ ਜਾ ਰਿਹਾ ਹੈ। ਤਾਂ ਇਸ ਮੌਕੇ ਤੇ ਲੋਕਾਂ ਅਤੇ ਕਿਸਾਨਾਂ ਦੇ ਵਿਚਾਲੇ ਬਹਿਸ ਬਾਜੀ ਵੀ ਹੁੰਦੀ ਹੈ।
ਹਾਂਜੀ, ਕੀ ਨਾਂ ਹੈ ਜੀ ਆਪਣਾ?
ਮੇਰਾ ਨਾਂ ਕੁਲਬੀਰ ਸਿੰਘ, ਪਿੰਡ ਰਾਜਗੜ੍ਹ, ਨਿਹੰਗ ਸਿੰਘ ਬੁੱਢਾ ਦਲ। ਅਸੀਂ ਇਹ ਅਪੀਲ ਕਰਨ ਚਾਹੁੰਦੇ ਹਾਂ ਚੈਨਲ ਦੇ ਮਾਧਿਅਮ ਰਾਹੀਂ, ਅਸੀਂ ਆਉਣ ਵਾਲੇ ਸਮੇਂ 'ਚ ਰੋਡ ਤੇ ਜਾਮ ਕਰਾਂਗੇ ਹੀ ਕਰਾਂਗੇ। ਅਸੀਂ ਜਿਹੜੇ ਸਾਡੇ ਸ਼ਾਰਟਕਟ ਅਸੀਂ ਇਹਨਾਂ ਨੂੰ ਪੁਲ ਆਰਟੀਫਿਸ਼ੀਅਲ ਬਣਾ ਕੇ ਦਿੱਤੇ ਨੇ, ਉੱਥੇ ਵੀ ਜੇਸੀਬੀ ਨਾਲ ਖੱਡੇ ਮਾਰ ਕੇ ਅਸੀਂ ਪੂਰੀ ਤਰ੍ਹਾਂ ਦੇ ਜਾਮ ਕਰਕੇ ਵੱਡੇ ਲੈਵਲ ਤੇ ਇਹਨਾਂ ਨਾਲ ਸੰਘਰਸ਼ ਕਰਾਂਗੇ। ਇਹ ਸਾਡੀ ਬੇਨਤੀ ਪੱਕਾ। ਇਹ ਸਰਕਾਰ ਦੇ ਕੰਨੀ ਪਾ ਦਿਓ, ਜ਼ਿਮੀਂਦਾਰਾਂ ਦੇ ਕੰਨੀ ਪਾ ਦਿਓ।
ਨਹੀਂ, ਉਹਦੇ ਨਾਲ ਪਰੇਸ਼ਾਨ ਤਾਂ ਆਮ ਜਨਤਾ ਹੀ ਹੋਏਗੀ, ਜਿਹੜੀ ਹੁਣ ਹੋ ਰਹੀ ਹੈ ਫਿਰ ਉੱਥੇ ਵੀ ਹੋਏਗੀ।
ਜਨਤਾ ਜਦੋਂ 30 ਪਿੰਡਾਂ ਦੇ ਹੀ ਪਰੇਸ਼ਾਨ ਹੋ, ਸਾਡੀ ਪਰੇਸ਼ਾਨੀ ਵੀ ਤੇ ਹੈ ਨਾ।
ਇਹਦਾ ਕੀ ਹੱਲ ਹੈ?
ਸਾਡੇ ਬੱਚੇ ਨਹੀਂ, ਦਿਹਾੜੀਦਾਰ ਨਹੀਂ ਦਿਹਾੜੀ ਕਰਨ ਜਾ ਸਕਦੇ।
ਆ ਜਾਣਾ ਬੜਾ ਔਖਾ ਹੋ ਜਾਣਾ।
ਹੁਣ ਜਿੱਦਣ ਪਾਣੀ ਆ ਗਿਆ, ਅਗਲੇ ਮਹੀਨੇ ਫਲੱਡ ਆ ਗਿਆ, ਸਾਡੇ ਰਸਤੇ ਰੁੜ ਜਾਣੇ ਨੇ, ਫਿਰ ਤੇ ਘਰ ਬੈਠੇ ਮਰਾਂਗੇ ਅਸੀਂ।
25 ਮੌਤਾਂ ਹੋ ਗਈ ਸਾਡੇ ਇਲਾਕੇ 'ਚ ਅੰਬਾਲੇ ਨਾ ਜਾਣ 'ਚ ਹੋ।
ਉਧਰ ਦੂਜੇ ਪਾਸੇ ਆਪਣੇ ਤੇ ਲੱਗੇ ਆਰੋਪਾਂ ਨੂੰ ਨਕਾਰਦੇ ਹੋਏ ਪਿੰਡ ਵਾਸੀਆਂ ਅਤੇ ਵਪਾਰੀਆਂ ਦਾ ਕੀ ਕੁਝ ਕਹਿਣਾ ਸੀ, ਆਓ ਸੁਣਦੇ ਹਾਂ।
ਗੱਲਬਾਤ ਸੁਣੀਏ, ਉਲਟਾ ਸਾਨੂੰ ਬੀਜੇਪੀ ਦੇ ਬੰਦੇ ਗੁੰਡੇ ਕਹਿ ਕੇ ਉੱਥੋਂ ਭਜਾ ਦਿੱਤਾ ਗਿਆ ਜੀ। ਅਸੀਂ ਅੱਜ ਇਹ ਰੋਡ ਬਨੂੜ ਵਾਲਾ 5 ਮਿੰਟ ਲਈ ਬਲੌਕ ਕੀਤਾ। ਜੇ ਐਤਵਾਰ ਤੱਕ ਕੋਈ ਇਹਨਾਂ ਨੇ ਕਿਸਾਨਾਂ ਨੇ ਸਾਡਾ ਹੱਲ ਨਾ ਕੀਤਾ ਤੇ ਅਸੀਂ ਇੱਥੇ ਪੱਕੇ ਤੌਰ ਤੇ ਧਰਨਾ ਲਾਵਾਂਗੇ, ਬਨੂੜ ਰੋਡ ਪੱਕਾ ਬੰਦ ਕਰਾਂਗੇ।
ਸਾਰੇ ਰੋਡ ਬਲੌਕ ਕੀਤੇ ਜਾਣਗੇ।
ਸਾਰੇ ਰੋਡ ਬਲੌਕ ਕੀਤੇ ਜਾਣਗੇ, ਪਿੰਡਾਂ ਦੇ ਵਿੱਚੋਂ ਇਹਨਾਂ ਦਾ ਬਾਈਕਾਟ ਕਰਾਂਗੇ ਜੀ।
ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਟੂ ਵੀਲਰ ਦਾ ਰਸਤਾ ਕਿਸਾਨ ਸਰਕਾਰ ਰਲ ਕੇ ਖੋਲ੍ਹ ਦੇਣ ਜ਼ਰੂਰ, ਨਹੀਂ ਤਾਂ ਸਾਰੇ ਪਿੰਡ ਇਕੱਠੇ ਹੋ ਕੇ ਜੋ ਵੀ ਅੱਗੇ ਦੀ ਹੋਏਗੀ ਰਣਨੀਤੀ ਉਹ ਜਾਰੀ ਕਰਾਂਗੇ।
ਕਰਨੈਲ ਸਿੰਘ ਘੱਗਰ ਸਰਾਏ, ਸਾਬਕਾ ਸਰਪੰਚ।
ਅੱਜ ਤੁਸੀਂ ਸ਼ੰਭੂ ਬਾਰਡਰ ਤੇ ਧਰਨਾ ਦੇ ਰਹੇ ਕਿਸਾਨਾਂ ਕੋਲ ਪਹੁੰਚੇ ਜੀ ਆਪਣੀ ਮੰਗ ਲੈ ਕੇ, ਕੀ ਉੱਥੇ ਗੱਲਬਾਤ ਹੋਈ ਜੀ?
ਬਾਈ ਜੀ, ਗੱਲ ਇਹ ਹੈ, ਪਿਛਲੇ ਹਫਤੇ ਵੀ ਅਸੀਂ ਪਹੁੰਚੇ ਸੀ ਇਕੱਠੇ ਹੋ ਕੇ ਸਾਰੇ, ਮੰਗ ਪੱਤਰ ਵੀ ਦਿੱਤਾ ਸੀ ਪੰਧੇਰ ਸਾਹਿਬ ਨੂੰ ਵੀ ਸਾਡਾ ਜਿਹੜਾ 20-25 ਪਿੰਡਾਂ ਦਾ ਮਸਲਾ ਹੈ, ਇਹ ਬਹੁਤ ਅਸੀਂ ਔਖੇ ਹਾਂ, ਕੱਲ੍ਹ ਨੂੰ ਬਰਸਾਤ ਹੋਣੀ ਹੈ, ਸਾਡਾ ਰਸਤਾ ਬਿਲਕੁਲ ਬੰਦ ਹੋ ਜੂ, ਵੀ ਸਾਡੀ ਤੁਸੀਂ ਇਹਦੇ 'ਤੇ ਮਦਦ ਕਰੋ। ਅਸੀਂ ਵੀ ਕਿਸਾਨ ਆ, ਅਸੀਂ ਵੀ ਤੁਹਾਡੀ ਹੁਣ ਤੱਕ ਮਦਦ ਕਰਦੇ ਆਏ ਆ, ਅਸੀਂ ਮਜਬੂਰ ਹੋ ਕੇ ਤੁਹਾਡੇ ਕੋਲ ਜਾ ਰਹੇ ਹਾਂ। ਪਰ ਅੱਜ ਅਸੀਂ ਉੱਥੇ ਗਏ, ਜਿਹੜੇ ਇਹਨਾਂ ਦੇ ਨੁਮਾਇੰਦੇ ਉੱਥੇ ਬੈਠੇ ਸੀ ਉਹ ਸਾਡੇ ਗਲ ਪੈਣ ਨੂੰ ਆਏ ਨੇ। ਉਹ ਕਹਿੰਦੇ ਨੇ ਇਹ ਬੀਜੇਪੀ ਦੇ ਚਮਚੇ ਨੇ। ਉਹ ਯਾਰੋ, ਅਸੀਂ ਤਾਂ ਕਿਸਾਨ ਆ, ਬੀਜੇਪੀ ਦੇ ਚਮਚੇ ਕੇ ਗਲ ਪੈਣ ਨੂੰ ਆਏ ਨੇ, ਐਨੀ ਚੌਧਰ ਕਰ ਰਹੇ ਨੇ 10 ਬੰਦੇ। ਇਹ ਜਿਹੜੀਆਂ ਦੋ ਕਮੇਟੀਆਂ, ਦੋ ਪ੍ਰਧਾਨਗੀਆਂ ਇੱਥੇ ਬੈਠੇ ਨੇ, ਡੱਲੇਵਾਲ ਤੇ ਦੋ ਜਥੇਬੰਦੀਆਂ ਤੇ ਉਹ ਪੰਧੇਰ ਜੀ, ਇਹਨਾਂ ਨੇ ਪੰਜਾਬ ਦੀ ਕਿਸਾਨੀ ਦਾ ਫਰਕ ਪਵਾਤਾ ਆਪਸ ਦੇ ਵਿੱਚ। ਕਿਉਂ ਇਹ ਇਕੱਠੇ ਨਹੀਂ ਇਹਨਾਂ ਨੇ ਕੀਤੇ? ਜਦੋਂ ਇਹਨਾਂ ਨੇ ਦਿੱਲੀ ਜਾਣ ਵਾਸਤੇ ਲੋਕਾਂ ਨੂੰ ਹੋਕਾ ਦਿੱਤਾ ਹੈ, ਉਸ ਟਾਈਮ ਲੋਕ ਬੜੇ ਖੁਸ਼ ਸੀ ਵੀ ਸਾਰੇ ਇਕੱਠੇ ਨੇ, ਪਰ ਲੋਕਾਂ ਨੂੰ ਨਹੀਂ ਪਤਾ ਵੀ ਇਹ ਇਕੱਠੇ ਨਹੀਂ। ਇਹਨਾਂ ਨੇ ਕੋਈ ਜਿਹੜੀ ਪਹਿਲੀ ਜਥੇਬੰਦੀਆਂ ਨੇ ਬੜੀ ਬੜੀ ਵੱਡੀਆਂ, ਜੋਗਿੰਦਰ ਸਿੰਘ ਉਗਰਾਹਾਂ ਵਰਗੇ ਤੇ ਰਾਜੇਵਾਲ ਵਰਗੇ, ਉਹ ਜਿਵੇਂ ਦਿੱਲੀ ਸੰਘਰਸ਼ ਸਾਰਿਆਂ ਨੇ ਇਕੱਠਿਆਂ ਨੇ ਕੀਤਾ ਸੀ ਤਾਂ ਉੱਥੇ ਪ੍ਰਧਾਨ ਮੰਤਰੀ ਨੂੰ ਝੁਕਣਾ ਪਿਆ। ਹੁਣ ਤਾਂ ਸਿਆਸਤ ਵੜ ਗਈ ਹੈ ਸਾਡੇ ਕਿਸਾਨਾਂ ਦੇ ਵਿੱਚ ਵੀ। ਅਸੀਂ ਸੋਚ ਰਹੇ ਹਾਂ ਵੀ ਸਾਡੇ ਕਿਸਾਨਾਂ ਦਾ ਬਣੇਗਾ ਕੀ। ਸਾਡੇ ਰਾਜਗੜ੍ਹ ਦੀ ਪਰਸੋਂ ਦੀ ਗੱਲ ਹੈ, ਅੰਬਾਲੇ ਚਲੀ ਸੀ, ਲੇਡੀ ਹੈ ਪਰਮਜੀਤ ਕੌਰ, ਉਹ ਵਿਚਾਰੀ ਘੱਗਰ 'ਚ ਉਹਦੀ ਮੌਤ ਹੋ ਗਈ ਹੈ, ਰਸਤਾ ਨਹੀਂ ਉਹਨੂੰ ਮਿਲਿਆ। ਇੱਕ ਤੇਪਲੇ ਦਾ ਬੰਦਾ ਉਹ ਕੱਚੇ ਰਸਤੇ ਨੂੰ ਜਾ ਰਿਹਾ ਸੀ, ਅੰਬਾਲੇ ਜਾਣਾ ਸੀ, ਜ਼ਰੂਰੀ ਕੰਮ ਸੀ, ਉਹ ਟਰਾਲੀ ਤੋਂ ਗਿਰ ਕੇ ਮੌਤ ਹੋ ਗਈ ਹੈ।
ਅੱਜ ਹੁਣ ਤੁਸੀਂ ਗੱਲ ਕਰਨ ਵਾਸਤੇ ਗਈ ਸੀ, ਉਹਨਾਂ ਨੇ ਗੱਲ ਤੁਹਾਡੀ ਕੀਤੀ ਨਹੀਂ ਤੁਹਾਡੇ ਨਾਲ।
ਸਾਡੀ ਗੱਲ ਸੁਣੀ ਨਹੀਂ ਉਹਨਾਂ ਨੇ ਬਿਲਕੁਲ ਵੀ। ਉਹ ਕਹਿੰਦੇ ਜੋ ਕਰਨਾ ਤੁਸੀਂ ਕਰ ਲਓ, ਪਰ ਅੱਗੇ ਪਲਾਨ ਇਹ ਹੈ, ਅਸੀਂ ਤਾਂ ਫੇਰ ਇਹਨਾਂ ਨੂੰ ਇੱਕ ਵਾਰੀ ਦੁਬਾਰਾ ਬੇਨਤੀ ਕਰ ਰਹੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਸਾਡੇ ਇਲਾਕੇ ਦਾ ਕਹਿਣਾ ਤੁਸੀਂ ਮੰਨ ਲਓ, ਸਾਡੇ ਜਿਹੜੇ 20, 25, 30 ਪਿੰਡ ਨੇ ਇਹ ਇਕੱਠੇ ਹੋਣਗੇ।
ਅੱਗੇ ਦੀ ਕੀ ਪਲਾਨਿੰਗ ਹੈ ਤੁਹਾਡੀ ਹੁਣ?
ਹੁਣ ਕੋਈ ਅਗਲਾ ਜਿਹੜਾ ਪ੍ਰੋਗਰਾਮ ਅਸੀਂ ਇਕੱਠੇ ਹੋ ਕੇ ਮਿਥਾਂਗੇ, ਪਰ ਇਹ ਉਦੋਂ ਅਸੀਂ ਚੱਕ ਦੇਣਾ, ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਿਓ, ਜਿੰਨੇ ਮਰਜ਼ੀ ਤੁਸੀਂ ਬੰਦੇ ਬੁਲਾ ਲਿਓ, ਅਸੀਂ ਵੀ ਕਿਸਾਨ ਆ, ਅਸੀਂ ਕਿਸਾਨ ਮਜ਼ਦੂਰ ਅੱਜ ਸਾਰੇ ਇਕੱਠੇ ਆ ਇੱਥੇ।
ਔਰ ਬਰਸਾਤ ਦਾ ਮੌਸਮ ਅੱਗੋਂ।
ਅੱਜ ਮੀਟਿੰਗ ਸਾਡੀ ਹੋਣ ਜਾ ਰਹੀ ਹੈ, ਹੁਣ ਕਰਾਂਗੇ। ਪੰਧੇਰ ਸਾਹਿਬ ਨੂੰ ਸਾਡੇ ਬੰਦਿਆਂ ਨੇ ਫੋਨ ਕੀਤਾ, ਅੱਜ ਉਹਨੇ ਫੋਨ ਨਹੀਂ ਚੁੱਕਿਆ, ਬਿਲਕੁਲ ਫੋਨ ਨਹੀਂ ਚੁੱਕਿਆ। ਇਹ ਕੋਈ ਕਿਸਾਨੀ ਹੈ? ਇਹ ਕਿਸਾਨਾਂ ਦਾ ਭਲਾ ਕਰਨਗੇ ਲੋਕ ਜਿਹੜੇ?
ਤੁਸੀਂ ਟਾਈਮ ਦੇ ਕੇ ਆਏ ਸੀ ਇੱਥੇ ਉਹਨਾਂ ਨੂੰ ਮਿਲਣ ਵਾਸਤੇ।
ਅਸੀਂ ਟਾਈਮ ਦੇ ਕੇ ਆਏ ਸੀ ਉਹਨਾਂ ਨੂੰ, ਪਰ ਉਹਨਾਂ ਨੇ ਸਾਡਾ ਫੋਨ ਵੀ ਨਹੀਂ ਕਿਸੇ ਚੁੱਕਿਆ। ਤਾਂ ਇਸ ਦੇ ਮਤਲਬ ਫਿਰ ਰੋਸ ਨਹੀਂ ਹੁੰਦਾ? ਅਸੀਂ ਸਾਡੇ ਲੋਕ ਇਹਨਾਂ ਨੂੰ ਲੰਗਰ ਖਿਲਾ ਰਹੇ ਨੇ, ਪਾਣੀ ਦੇ ਰਹੇ ਨੇ ਲਿਆ ਕੇ ਠੰਡੇ, ਹੋਰ ਵੀ ਜੋ ਇਹਨਾਂ ਦੀ ਸੁਵਿਧਾ ਹੈਗੀ ਆ ਪੂਰੀ ਕਰ ਰਹੇ ਨੇ।
ਸਾਡੇ ਘਰਾਂ ਦੇ ਦਰਵਾਜ਼ੇ ਖੁੱਲੇ ਨੇ, ਇਸ਼ਨਾਨ ਪਾਣੀ ਕਰਨ ਜਾਂਦੇ ਗੁਰੂ ਘਰ।
ਘਰਾਂ 'ਚ ਗੁਰਦੁਆਰੇ ਸਾਹਿਬ ਮੱਥਾ ਟੇਕਣ ਨੂੰ ਕੋਈ ਨਹੀਂ ਰੋਕਦਾ ਇਹਨਾਂ ਨੂੰ, ਪਿੰਡਾਂ 'ਚ ਰਹਿਣ ਲਈ ਕੋਈ ਨਹੀਂ ਰੋਕਦਾ ਇਹਨਾਂ ਨੂੰ। ਇੱਥੇ ਛਾਉਣੀ ਪਾ ਕੇ ਜਿਹੜੇ ਬਹਿ ਗਏ ਨੇ, ਇਹ ਕਿੰਨੀ ਦੇਰ ਬੈਠਣਗੇ? ਸਾਰੇ ਜਥੇਬੰਦੀਆਂ ਨੂੰ ਇਹ ਇਕੱਠੇ ਕਰਨ, ਇਕੱਠੇ ਕਿਉਂ ਨਹੀਂ ਕਰਦੇ? ਇਹ ਤਿੰਨੋਂ ਹੀ ਬੰਦੇ ਸਾਰੇ ਪੰਜਾਬ ਦੇ ਮਾਲਕ ਨੇ।
ਇਹ ਤਿੰਨੇ ਬੰਦੇ ਮਾਲਕ ਨੇ punjab ਦੇ ਵਿੱਚ ਸਾਰੇ। ਇਹ ਜਿਹੜੇ ਬੋਲਦੇ ਨੇ ਬਾਈ ਜੀ, ਇਹਨਾਂ ਦੇ ਵਿੱਚ ਇਹ ਸਾਨੂੰ ਕਹਿੰਦੇ ਨੇ ਨਾ ਬੀਜੇਪੀ ਦੇ, ਇਹ ਬੀਜੇਪੀ ਦਾ ਇਹ ਨੇ ਜਿਹੜੇ ਬੰਦੇ ਬਾਕੀ ਜ਼ਿਮੀਂਦਾਰਾਂ ਨੂੰ ਇਕੱਠੇ ਨਹੀਂ ਕਰਦੇ, ਬਾਕੀ ਪ੍ਰਧਾਨਾਂ ਨੂੰ ਇਕੱਠੇ ਨਹੀਂ ਕਰਦੇ, ਇਹ ਦੋ ਹੀ ਨੇ ਸਾਰੇ punjab 'ਚ। ਕਾਦੀਆਂ ਵਰਗੇ ਕਿੰਨੇ ਸਿਆਣੇ ਬੰਦੇ ਸੀ, ਉਗਰਾਹਾਂ ਵਰਗੇ ਕਿੰਨੇ ਸਿਆਣੇ ਸੀ ਜਿਨ੍ਹਾਂ ਨੇ ਦਿੱਲੀ ਸੰਘਰਸ਼ ਲੜਿਆ, ਰਾਜੇਵਾਲ ਕਿੰਨੇ ਸਿਆਣੇ ਸੀ। ਇਹ ਸਾਰੇ ਇਕੱਠੇ ਹੋ ਕੇ ਮਤਲਬ ਇਹਨਾਂ ਨੂੰ ਇਕੱਠੇ ਕਰਦੇ, ਫਿਰ ਸੰਘਰਸ਼ ਲੜਦੇ। ਇਹ ਤਾਂ ਸਾਡੇ ਇਲਾਕੇ ਦਾ ਇਹਨਾਂ ਨੇ ਨਾਸ ਮਾਰਤਾ। ਸਾਡੇ ਪਿੰਡਾਂ ਦੀਆਂ ਸੜਕਾਂ ਨੇ ਜਿਹੜੀਆਂ, ਐਡੇ ਐਡੇ ਵਹੀਕਲ ਤਕੜੇ ਲੱਗ ਰਹੇ ਨੇ ਉੱਥੇ ਨੂੰ, 500-500 ਕੁਇੰਟਲ ਦੇ, ਸਾਡੀਆਂ ਸੜਕਾਂ ਤੋੜ ਕੇ ਰੱਖਤੀਆਂ। ਬੜੇ ਸਾਰੇ ਲੋਕ ਔਖੇ ਨੇ। ਅਸੀਂ ਹੁਣ ਆਉਣ ਵਾਲੇ ਸਮੇਂ 'ਚ ਅਸੀਂ ਹੁਣ ਸੰਘਰਸ਼ ਵੱਡਾ ਕਰਾਂਗੇ ਤਾਂ ਇਹਨਾਂ ਨੂੰ ਚੱਕਾਂਗੇ। ਅਸੀਂ ਹੁਣ ਮੀਟਿੰਗ ਕਰਨ ਜਾ ਰਹੇ ਹਾਂ ਸਾਰੇ ਇਕੱਠੇ ਹੋ ਕੇ ਸਾਰੇ ਇਲਾਕੇ ਦੇ।
ਠੀਕ ਹੈ ਜੀ, ਠੀਕ ਹੈ।
ਐਕਸ਼ਨ punjab, ਅਸਰ ਜੋ ਨਜ਼ਰ ਆਵੇ।